ਅੱਜ ਸਾਡੇ ਪਿੰਡ ਬਿਸ਼ਨਪੁਰਾ ਵਿਖੇ ਪੰਥ ਰਤਨ ਗਿਆਨੀ ਦਿੱਤ ਸਿੰਘ ਜੀ ਨੂੰ ਸਮਰਪਿਤ ਅੱਖਾਂ ਦਾ ਕੈਂਪ ਲਗਾਇਆ ਗਿਆ ਸੀਗਾ। ਜੋਗੇਸ਼ ਭਾਟੀਆ ਜੀ ਕੈਨੇਡਾ ਤੋਂ ਆਏ ਸੀ, ਉਹਨਾਂ ਦੇ ਬ੍ਰਦਰ ਨਿਤਿਨ ਭਾਟੀਆ ਮੈਮੋਰੀਅਲ ਟਰਸਟ ਦੇ ਸਹਿਯੋਗ ਨਾਲ ਪੂਰੇ ਨਗਰ ਪੰਚਾਇਤ ਨੇ ਤੇ ਪਿੰਡ ਵਾਸੀਆਂ ਨੇ ਬਹੁਤ ਸੇਵਾ 'ਚ ਯੋਗਦਾਨ ਪਾਇਆ। ਹੁਣ ਸੰਗਰੂਰ ਵਿਖੇ ਡਾਕਟਰ ਪਰਮਜੀਤ ਸਿੰਘ ਜੀ ਦੇ ਹਸਪਤਾਲ ਵਿੱਚ ਅੱਖਾਂ ਦੇ ਆਪਰੇਸ਼ਨ ਚੱਲ ਰਹੇ ਨੇ। ਅੱਜ ਡਾਕਟਰ ਸਾਹਿਬ ਕਹਿੰਦੇ ਵੀ ਰਾਤ ਦੇ ਗਿਆਰਾਂ ਵਜੇ ਤੱਕ ਸੱਤਰ ਕੁ ਦੇ ਕਰੀਬ ਆਪਰੇਸ਼ਨ ਹੋ ਜਾਣਗੇ। ਨੱਬੇ ਤੋਂ ਇਕਾਨਵੇਂ ਮਰੀਜ਼ ਅੱਖਾਂ ਦੇ ਲੈਂਜਾਂ ਵਾਸਤੇ ਸ- ਕੱਢੇ ਗਏ ਸੀਗੇ, ਜਿਨ੍ਹਾਂ ਨੂੰ ਚਿੱਟੇ ਮੋਤੀਏ ਦੀ ਸ਼ਿਕਾਇਤ ਸੀਗੀ ਡਾਕਟਰ ਸਾਹਿਬ ਵੱਲੋਂ। ਹੁਣ ਇਸ ਟਾਈਮ ਅਸੀਂ ਸੰਗਰੂਰ ਡਾਕਟਰ ਪਰਮਜੀਤ ਸਿੰਘ ਜੀ ਦੇ ਹਸਪੀਟਲ ਵਿੱਚ ਖੜੇ ਆ, ਉਹਨਾਂ ਦੀ ਬੈਕ ਸਾਈਡ। ਇਸ ਟਾਈਮ ਡਾਕਟਰ ਸਾਹਿਬ ਆਪਰੇਸ਼ਨ ਕਰ ਰਹੇ ਨੇ ਤੇ ਬਾਕੀ ਮਰੀਜ਼ਾਂ ਦੇ ਦਵਾਈਆਂ ਪਾ ਕੇ ਰੈਡੀ ਨੇ ਤੇ ਇਹ ਸੇਵਾ ਜਿਹੜੀ ਚੱਲ ਰਹੀ ਹੈ, ਇਹ ਅੱਜ ਰਾਤ ਦੇ ਗਿਆਰਾਂ ਬਾਰਾਂ ਵਜੇ ਤੱਕ ਸਮਾਪਤ ਹੋਊਗੀ। ਬਾਕੀ ਰਹਿੰਦੇ ਮਰੀਜ਼ਾਂ ਦਾ, ਜਿਹੜੇ ਵੀਹ ਤੋਂ ਤੀਹ ਮਰੀਜ਼ ਰਹਿ ਗਏ, ਉਹਨਾਂ ਨੂੰ ਕੱਲ ਨੂੰ ਗਿਆਰਾਂ ਵਜੇ ਦਾ ਟਾਈਮ ਦਿੱਤਾ ਗਿਆ ਸੰਸਥਾ ਵੱਲੋਂ, ਉਹਨਾਂ ਦੇ ਕੱਲ ਨੂੰ ਆਪਰੇਸ਼ਨ ਹੋਣਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਤੁਹਾਡਾ ਨਾਂ ਕੀ ਹੈ? ਤੁਹਾਡੇ ਅੱਜ ਦਾ ਜਿਹੜਾ ਕੈਂਪ ਲੱਗਾ ਤੁਹਾਡੇ ਪਿੰਡ?
My name is Sukhdeep Kaur, wife of Manpreet Singh. ਅੱਜ ਦਾ ਜੋ ਅੱਖਾਂ ਦਾ ਕੈਂਪ ਲਗਾਇਆ ਗਿਆ, ਉਹ ਸਾਰੇ ਪਿੰਡ ਦੇ ਉਪਰਾਲੇ ਨਾਲ, ਭਾਟੀਆ ਜੀ ਦੇ ਨਾਲ ਧੰਨਵਾਦ, ਉਹਦੇ ਨਾਲ ਉਪਰਾਲੇ ਨਾਲ ਜੀ ਬਹੁਤ ਵਧੀਆ ਇਹ ਕੈਂਪ ਰਿਹਾ ਜੀ। ਸਾਰਿਆਂ ਦੇ ਸਲਾਹਯੋਗ ਨਾਲ ਇਹ ਕੈਂਪ ਪੂਰਾ ਹੋਇਆ ਜੀ।
ਤੇ ਉਹ ਕਿਵੇਂ ਲੱਗਦਾ ਵੀ ਤੁਹਾਡੇ ਪਿੰਡ 'ਚ ਪਹਿਲੀ ਵਾਰ ਕੈਂਪ ਲੱਗਿਆ ਇਹ?
ਹਾਂਜੀ, ਪਹਿਲੀ ਵਾਰ ਕੈਂਪ ਲੱਗਿਆ ਜੀ।
ਕਿਵੇਂ ਮਹਿਸੂਸ ਕਰਦੇ ਹੋ ਤੁਸੀਂ, ਸੇਵਾ ਵੀ ਕੀਤੀ ਹੈ ਨਾ?
ਬਹੁਤ ਵਧੀਆ ਲੱਗਿਆ ਜੀ।
ਔਰ ਵਧੀਆ, ਅੱਗੇ ਨੂੰ ਵੀ ਹੋਣਾ ਚਾਹੀਦਾ ਚੰਗਾ ਕੰਮ।
ਹਾਂਜੀ ਹਾਂਜੀ ਅੱਗੇ ਨੂੰ ਇਦਾਂ ਹੋਣਾ ਚਾਹੀਦਾ ਜੀ।
ਅੱਜ ਦੇ ਕੈਂਪ ਬਾਰੇ?
ਸਰ, ਸਾਡੇ ਪਿੰਡ ਵਿੱਚ ਅੱਜ, ਸਤਿ ਸ਼੍ਰੀ ਅਕਾਲ ਜੀ, ਅੱਜ ਸਾਡੇ ਪਿੰਡ ਵਿਸ਼ਨੂਪੁਰਾ ਵਿੱਚ ਅੱਖਾਂ ਦਾ ਕੈਂਪ ਲਗਾਇਆ ਗਿਆ ਹੈ। ਮਤਲਬ ਬਹੁਤ ਲੋਕ ਬਹੁਤ ਲੋਕਾਂ ਨੇ ਇਸ ਦਾ ਫਾਇਦਾ ਉਠਾਇਆ। ਬਹੁਤ ਵਧੀਆ ਲੱਗਿਆ ਸੇਵਾ, ਜਨਤਾ ਦੀ ਸੇਵਾ ਕਰਕੇ ਮਤਲਬ ਬਹੁਤ ਵਧੀਆ ਰਿਹਾ ਸਾਰਾ ਕੁ- ਸਾਰਾ ਸਾਰੀ ਸੰਸਥਾ ਨੇ ਜਿਨ੍ਹਾਂ ਨੇ ਇੰਨਾ ਵੱਡਾ ਉਪਰਾਲਾ ਕੀਤਾ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਤੁਹਾਡਾ ਨਾਂ ਕੀ ਹੈ?
ਮਨਜੀਤ ਕੌਰ ਜੀ।
ਮਨਜੀਤ ਕੌਰ, ਅੱਜ ਤੁਹਾਡੇ ਪਿੰਡ 'ਚ ਕੈਂਪ ਲੱਗਾ, ਕਿਹੋ ਜਿਹਾ ਲੱਗਿਆ ਗੱਲਬਾਤ?
ਬਹੁਤ ਵਧੀਆ ਲੱਗਿਆ ਜੀ।
ਤੁਸੀਂ ਵੀ ਸੇਵਾ ਕਰੀ ਆਪਣੀ ਕੋਠੀ ਦੇ ਵਿੱਚ ਆਪ ਹੈ?
ਹਾਂਜੀ ਹਾਂਜੀ।
ਕਿਵੇਂ ਆਨੰਦ ਆਇਆ?
ਹਾਂਜੀ ਹਾਂਜੀ।
ਕਿਹੋ ਜਿਹੇ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਲੋਕਾਂ ਨੂੰ ਜੀ ਆਹੀ ਹੈ ਜੀ ਵੀ ਅੱਖਾਂ ਲਈ ਬਹੁਤ ਸਾਰਿਆਂ ਦਾ ਧੰਨਵਾਦ, ਵੀ ਬਹੁਤ ਖੁਸ਼ੀ ਹੋਈ, ਬਹੁਤ ਜ਼ਿਆਦਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।
ਜੋ ਅੱਜ ਦਾ ਇੱਥੇ ਅੱਖਾਂ ਦਾ ਕੈਂਪ ਹੈ, ਇਹ ਗਿਆਨੀ ਅਦਿੱਤ ਸਿੰਘ ਜੀ ਕੌਮ ਦੇ ਮਸੀਹਾ ਨੇ ਇਹ, ਕਿਉਂਕਿ ਇਹਨਾਂ ਨੂੰ ਸਮਰਪਿਤ ਇਹ ਕੈਂਪ ਹੈ। ਕੈਨੇਡਾ ਵਾਲੀ ਜਿਹੜੀ ਟੀਮ ਹੈ, ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ, ਕਿਉਂਕਿ ਉਹ ਸਾਰਾ ਖਰਚਾ ਉਹ ਕਰਦੇ ਨੇ। ਇੱਥੇ ਦਾ ਜਿਹੜਾ ਲੰਗਰ ਪਾਣੀ ਦਾ ਉਹ ਇੱਥੇ ਪਿੰਡ ਨੇ ਕੀਤਾ ਹੈ ਤੇ ਇਹਦੇ ਵਿੱਚ ਡਾਕਟਰ ਅੰਬੇਡਕਰ ਸਭਾ ਦਾ ਸਹਿਯੋਗ ਹੈ ਤੇ ਭੋਲਾ ਸਿੰਘ ਸੰਗਰਾਮੀ ਵੱਲੋਂ ਇਹਨਾਂ ਦੀ ਜਿਹੜੀ ਟੀਮ ਹੈ, ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ।
ਨਾ ਕੋਈ ਇਕੱਠੀ ਖਾ ਲਿਓ।
ਇਹਦੇ ਵਿੱਚ ਅਸੀਂ ਇਹ ਰਲ ਮਿਲ ਕੇ ਜਿਹੜੀ ਸੇਵਾ ਹੈ ਉਹ ਨਿਭਾਉਂਦੇ ਆ, ਕਿਉਂਕਿ ਇਹ ਕਈ ਸਾਲਾਂ ਤੋਂ ਚੱਲਦਾ ਆ ਰਿਹਾ ਹੈਗਾ। ਅੱਗੇ ਵੀ ਮਾਲਕ ਬਲ ਬੁੱਧੀ ਬਖਸ਼ੇ, ਅੱਗੇ ਨੂੰ ਵੀ ਕਰਦੇ ਰਹੀਏ। ਜੈ ਜਨਤਾ, ਜੈ ਸੰਘਰਸ਼, ਜਿੱਤ ਲੋਕਾਂ ਦੀ।
ਬਾਈ ਹੁਣ ਪਲੀਜ਼ ਕੋਈ ਬੋਲਿਓ ਨਾ, ਸੁਣਨਾ ਸਾਰਿਆਂ ਨੇ। ਕਿਸੇ ਦਾ ਕੋਈ ਕੁਐਸਚਨ ਹੈ, ਕਿਸੇ ਨੇ ਕੁਝ ਪੁੱਛਣਾ ਹੋਵੇ ਬਾਅਦ ਚ ਮੈਨੂੰ ਜਿੰਨੇ ਮਰਜ਼ੀ ਕੁਝ ਪੁੱਛ ਲਿਓ, ਮੈਂ ਸਾਰੇ ਇੱਕ ਚੀਜ਼ ਦਾ ਜਵਾਬ ਦੇ ਕੇ ਜਾਊਂਗਾ, ਵਿੱਚ ਕਿਸੇ ਨੇ ਟੋਕਣਾ ਨਹੀਂ ਮੈਨੂੰ, ਠੀਕ ਹੈ ਜੀ। ਮਾਤਾ ਜੀ ਫੋਨ ਬੰਦ ਕਰ ਦਿਓ। ਮੈਂ ਪਰਹੇਜ਼ ਦੱਸ ਰਿਹਾ, ਜਿਹੜੀ ਸਾਈਡ ਤੁਹਾਡਾ ਆਪਰੇਸ਼ਨ ਹੋਇਆ ਉਹ ਸਾਈਡ ਹਫਤਾ ਪਾਸਾ ਲੈ ਕੇ ਨਹੀਂ ਸੌਣਾ। ਜਿਹੜੀ ਸਾਈਡ ਅੰਕਲ ਜੀ ਦਾ ਜਾਂ ਮਾਤਾ ਜੀ ਦਾ ਜਿਹਨਾਂ ਦਾ ਵੀ ਆਪਰੇਸ਼ਨ ਹੋਇਆ ਉਹ ਸਾਈਡ ਹਫਤਾ ਪਾਸਾ ਲੈ ਕੇ ਨਹੀਂ ਸੌਣਾ। ਦੂਜੀ ਸਾਈਡ ਪੈ ਜਾਓ ਚਾਹੇ ਸਿੱਧੇ ਪੈ ਜਾਓ, ਦੂਜੀ ਸਾਈਡ ਪੈ ਜਾਓ ਚਾਹੇ ਸਿੱਧੇ ਪੈ ਜਾਓ। ਅੱਖ ਨੂੰ ਹੱਥ, ਕੱਪੜਾ, ਰੁਮਾਲ, ਸ਼ੋਲ ਇਹ ਸਭ ਦੂਰ ਰੱਖਣੀਆਂ ਨੇ। ਅੱਖ ਨੂੰ ਹੱਥ, ਕੱਪੜਾ, ਰੁਮਾਲ, ਚੁੰਨੀ, ਸ਼ੋਲ ਇਹ ਸਭ ਦੂਰ ਰੱਖਣੀਆਂ ਨੇ, ਠੀਕ ਹੈ ਜੀ। ਖਾਣ ਪੀਣ ਦਾ, ਨਹਾਉਣ ਧੋਣ ਦਾ, ਟੀਵੀ ਦੇਖਣ ਦਾ, ਧੁੱਪੇ ਦੇਖਣ ਦਾ, ਘੁੰਮਣ ਫਿਰਨ ਦਾ ਇਹਦਾ ਕੋਈ ਵੀ ਪਰਹੇਜ਼ ਨਹੀਂ ਹੈਗਾ। ਖਾਣ ਪੀਣ ਦਾ, ਨਹਾਉਣ ਧੋਣ ਦਾ, ਟੀਵੀ ਦੇਖਣ ਦਾ, ਧੁੱਪੇ ਦੇਖਣ ਦਾ, ਘੁੰਮਣ ਫਿਰਨ ਦਾ ਇਹਦਾ ਕੋਈ ਵੀ ਪਰਹੇਜ਼ ਨਹੀਂ ਹੈਗਾ। ਖਾਣ ਪੀਣ 'ਚ ਇਕੱਲੀ ਕੈੜੀ ਚੀਜ਼ ਨਹੀਂ ਖਾਣੀ, ਸਖਤ ਚੀਜ਼। ਖਾਣ ਪੀਣ 'ਚ ਸਖਤ ਚੀਜ਼ ਨਹੀਂ ਖਾਣੀ ਕਿਸੇ ਨੇ ਵੀ। ਨਹਾਉਣ ਧੋਣ 'ਚ ਗਰਦਨ ਤੋਂ ਨੀਚੇ ਨੀਚੇ ਨਹਾਉਣਾ, ਨਹਾ ਸਕਦੇ ਹੋ ਪਰ ਗਰਦਨ ਤੋਂ ਨੀਚੇ ਨੀਚੇ, ਅੱਖ ਦੇ ਵਿੱਚ ਪਾਣੀ ਨਾ ਜਾਵੇ, ਚੀਜ਼ ਦਾ ਧਿਆਨ ਰੱਖਿਓ। ਚਾਰ ਦਿਨ ਘੱਟੋ ਘੱਟ ਰਾਤ ਨੂੰ ਵੀ ਐਨਕ ਲਗਾ ਕੇ ਰੱਖਣੀ ਹੈ। ਚਾਰ ਦਿਨ ਘੱਟੋ ਘੱਟ ਰਾਤ ਨੂੰ ਵੀ ਐਨਕ ਲਗਾ ਕੇ ਰੱਖਣੀ ਹੈ, ਰਾਤ ਨੂੰ ਵੀ। ਇਹ ਇਹਦਾ ਕਾਰਨ ਇਹ ਹੈ ਜਿਹੜੀ ਕੰਬਲ ਦੀ ਰੂੰ ਵਗੈਰਾ ਉੱਡਦੀ ਉੱਡਦੀ ਹੁੰਦੀ ਸਿੱਧੀ ਅੱਖ ਦੇ ਵਿੱਚ ਨਾ ਪਾਵੇ, ਚੀਜ਼ ਦਾ ਧਿਆਨ ਰੱਖਣਾ, ਠੀਕ ਹੈ। ਜਾਂ ਆਪਾਂ ਅੱਖ ਨਾ ਮਸਲ ਦਈਏ, ਤਾਂ ਕਰਕੇ ਰਾਤ ਨੂੰ ਐਨਕ ਲਵਾਉਂਦੇ। ਚਾਰ ਦਿਨ ਘੱਟੋ ਘੱਟ ਰਾਤ ਨੂੰ ਐਨਕ ਲਗਾ ਕੇ ਰੱਖਣੀ ਹੈ, ਠੀਕ ਹੈ ਜੀ। ਤੁਹਾਨੂੰ ਸਾਰਿਆਂ ਨੂੰ ਇੱਕ ਇੱਕ ਸ਼ੀਸ਼ੀ ਦਿੱਤੀ ਹੈ, ਤੁਹਾਨੂੰ ਸਾਰਿਆਂ ਨੂੰ ਇੱਕ ਇੱਕ ਸ਼ੀਸ਼ੀ ਦਿੱਤੀ ਹੈ। ਉਹ 'ਚ ਨਾ ਸੂਈ ਮਾਰਨੀ ਹੈ, ਠੀਕ ਹੈ, ਨਾ ਕਿਸੇ ਹੋਰ ਚੀਜ਼ ਨਾਲ ਖੋਲਣਾ। ਪਹਿਲਾਂ ਉਹਨੂੰ ਖੋਲ ਲਓ, ਕੜਾ ਬਾਹਰ ਕੱਢ ਕੇ ਉਹਨੂੰ ਚੰਗੀ ਤਰ੍ਹਾਂ ਟਾਈਟ ਕਰਕੇ ਦੁਬਾਰੇ ਖੁੱਲ ਜੂਗੀ ਉਹ, ਠੀਕ ਹੈ। ਕਿਸੇ ਨੇ ਸੂਈ ਨਹੀਂ ਮਾਰਨੀ, ਕੋਈ ਗੰਦੀ ਮੰਦੀ ਚੀਜ਼ ਵਿੱਚ ਨਹੀਂ ਮਾਰਨੀ ਉਹਦੇ ਸ਼ੀਸ਼ੀ ਦੇ ਵਿੱਚ, ਇਨਫੈਕਸ਼ਨ ਹੋ ਜੂਗੀ ਉਹ ਚੀਜ਼, ਠੀਕ ਹੈ ਜੀ। ਜਿਹੜੀ ਸ਼ੀਸ਼ੀ ਦਿੱਤੀ ਸਾਰਿਆਂ ਨੂੰ ਇੱਕ ਇੱਕ, ਉਹ ਦਿਨ 'ਚ ਛੇ ਵਾਰ ਪਾਣੀ ਹੈ, ਦੋ ਦੋ ਘੰਟੇ ਬਾਅਦ। ਦਿਨ 'ਚ ਛੇ ਵਾਰ, ਦੋ ਦੋ ਘੰਟੇ ਬਾਅਦ ਤੁਪਕਾ ਇੱਕ।
ਸਾਰਿਆਂ ਨੂੰ ਇੱਕ ਇੱਕ ਸ਼ੀਸ਼ੀ ਦਿੱਤੀ ਹੈ, ਦਿਨ 'ਚ ਛੇ ਵਾਰ, ਦੋ ਦੋ ਘੰਟੇ ਬਾਅਦ ਤੁਪਕਾ ਇੱਕ। ਹੇਠਾਂ ਵਾਲੀ ਪਲਕ ਖਿੱਚ ਕੇ ਦਵਾਈ ਪਾਣੀ ਹੈ, ਸਿੱਧੀ ਡੇਲੇ ਦਵਾਈ ਨਹੀਂ ਪਾਣੀ, ਹੇਠਾਂ ਵਾਲੀ ਪਲਕ ਖਿੱਚ ਕੇ ਕੋਈ ਦੇ ਵਿੱਚ ਦਵਾਈ ਪਾਣੀ ਹੈ। ਠੀਕ ਹੈ ਜੀ। ਦਵਾਈ ਪਾਣ ਤੋਂ ਦਸ ਮਿੰਟ ਬਾਅਦ ਅੱਖ ਸਾਫ਼ ਕਰਨੀ ਹੈ। ਹੁਣ ਮੈਂ ਅੱਖ ਸਾਫ਼ ਦੱਸੂ ਕਿਵੇਂ ਕਰਨੀ ਹੈ। ਇੱਕ ਜਾਂਦੇ ਉਹਨੇ ਰੂੰ ਦਾ ਪੈਕਟ ਲੈ ਜਾਓ ਸਾਰੇ, ਰੂੰ ਦਾ ਪੈਕਟ ਕੋਟਨ ਦਾ ਪੰਜ ਚਾਲੀ ਪੰਜਾਹ ਰੁਪਏ ਦਾ ਮਿਲ ਜੂਗਾ ਦੁਕਾਨ ਤੋਂ। ਇੰਨੀ ਕੁ ਜਾ ਕੇ ਰੋਜ਼ ਬਾਲਣੀ ਆ, ਸਾਰੇ ਦੇਖ ਰਹੇ ਨੇ, ਇੰਨੀ ਕੁ ਜਾ ਕੇ ਰੋਜ਼ ਬਾਲਣੀ ਆ। ਜਿਹੜੀ ਰੂੰ ਹੈ ਘੱਟੋ ਘੱਟ ਦਸ ਪੰਦਰਾਂ ਮਿੰਟ ਬਾਲਣੀ ਆ। ਜਿਹੜੀ ਰੂੰ ਹੈ ਘੱਟੋ ਘੱਟ ਦਸ ਪੰਦਰਾਂ ਮਿੰਟ ਬਾਲਣੀ। ਜਿਹੜੇ ਭਾਂਡੇ 'ਚ ਉਬਾਲੋਗੇ ਉਹੀ ਭਾਂਡੇ 'ਚ ਉਬਾਲ ਕੇ ਢੱਕ ਕੇ ਰੱਖ ਦੇਣੀ ਹੈ, ਦੂਜੇ ਭਾਂਡੇ ਦੇ ਵਿੱਚ ਨਹੀਂ ਪਾਣੀ, ਇਹ ਚੀਜ਼ ਦਾ ਧਿਆਨ ਰੱਖਿਓ। ਦਵਾਈ ਪਾਣ ਤੋਂ ਦਸ ਮਿੰਟ ਬਾਅਦ ਅੱਖ ਸਾਫ਼ ਕਰਨੀ ਹੈ। ਅੱਖ ਸਾਫ਼ ਕਰਨ ਦਾ ਤਰੀਕਾ, ਪਾਣੀ ਵਿੱਚੋਂ ਦੀ ਰੂੰ ਦਾ ਫੰਬਾ ਤੋੜਨਾ, ਚੰਗੀ ਤਰ੍ਹਾਂ ਨਿਚੋੜਨਾ, ਅੱਖ ਬੰਦ ਕਰਕੇ ਪਲਕਾਂ ਪਲਕਾਂ ਸਾਫ਼ ਕਰਨੀਆਂ ਨੇ। ਪਾਣੀ ਵਿੱਚੋਂ ਦੀ ਰੂੰ ਦਾ ਫੰਬਾ ਤੋੜਨਾ, ਚੰਗੀ ਤਰ੍ਹਾਂ ਨਿਚੋੜਨਾ, ਅੱਖ ਬੰਦ ਕਰਕੇ ਪਲਕਾਂ ਪਲਕਾਂ ਸਾਫ਼ ਕਰਨੀਆਂ ਨੇ। ਜਿਹੜਾ ਰੂੰ ਦਾ ਪਾਣੀ, ਕੋਟਨ ਦਾ ਪਾਣੀ ਹੈ, ਉਹ ਅੱਖ ਦੇ ਵਿੱਚ ਨਾ ਜਾਵੇ, ਚੀਜ਼ ਦਾ ਧਿਆਨ ਰੱਖਿਓ। ਜਿਹੜਾ ਰੂੰ ਦਾ ਪਾਣੀ ਹੈ ਉਹ ਅੱਖ ਦੇ ਵਿੱਚ ਨਾ ਜਾਵੇ, ਚੀਜ਼ ਦਾ ਧਿਆਨ ਰੱਖਿਓ। ਠੀਕ ਹੈ ਜੀ। ਜਿਹੜੀ ਰੂੰ ਇੱਕ ਵਾਰ ਤੋੜ ਲਈ ਦੁਬਾਰੇ ਪਾਣੀ ਦੇ ਵਿੱਚ ਨਹੀਂ ਡੋਬਣੀ, ਇਹ ਚੀਜ਼ ਦਾ ਵੀ ਧਿਆਨ ਰੱਖਿਓ। ਇਨਫੈਕਸ਼ਨ ਹੋ ਸਕਦੀ ਹੈ, ਉਹਦੇ ਜ਼ਿੰਮੇਵਾਰ ਤੁਸੀਂ ਹੋਵੋਗੇ, ਅਸੀਂ ਨਹੀਂ ਹੋਵਾਂਗੇ। ਅੱਖ ਨੂੰ ਹੱਥ ਲੱਗ ਗਿਆ, ਅੱਖ ਨੂੰ ਕੱਪੜਾ ਲੱਗ ਗਿਆ ਕੋਈ ਵੀ, ਚਾਹੇ ਪੇਟੀ ਚੋਂ ਕੱਢਿਆ, ਚਾਹੇ ਨਵਾਂ ਲਿੱਤਾ, ਚਾਹੇ ਧੋਤਾ ਹੋਇਆ, ਇਨਫੈਕਸ਼ਨ ਤਾਂ ਇਨਫੈਕਸ਼ਨ ਹੈ। ਉੱਬਲੇ ਹੋਏ ਕੋਟਨ ਭਾਵੇਂ ਦਿਨ ਚ ਪੰਜਾਹ ਵਾਰ ਫੇਰ ਲਓ, ਉਹਦਾ ਕੋਈ ਨੁਕਸਾਨ ਨਹੀਂ ਹੋਊਗਾ। ਹੱਥ ਫੇਰਤਾ, ਗੰਦਾ ਮੰਦਾ ਕੱਪੜਾ ਫੇਰਤਾ, ਇਨਫੈਕਸ਼ਨ ਹੋ ਗਈ, ਜ਼ਿੰਮੇਵਾਰ ਤੁਸੀਂ ਹੋਵੋਗੇ, ਆ ਕੇ ਸਾਨੂੰ ਨਹੀਂ ਕਹਿਣਾ। ਠੀਕ ਹੈ ਜੀ। ਆ ਚੁੰਨੀਆਂ ਸ਼ੋਲਾਂ ਸਭ ਦੂਰ ਰੱਖੋ, ਚਾਹੇ ਧੁੱਪ ਹੈ ਚਾਹੇ ਛਾਂ, ਐਨਕ ਲੱਗੀ ਹੋਈ ਹੈ, ਐਨਕ ਤੋਂ ਇਲਾਵਾ ਅੱਖ ਦੇ ਕੋਈ ਚੀਜ਼ ਨਾ ਆਵੇ, ਨਾ ਓਟ ਕਰਨੀ ਹੈ, ਨਾ ਕੁਛ ਕਰਨੀ ਹੈ, ਨਾ ਇਹ ਲਪੇਟ ਕੇ ਜਾਣਾ, ਕੁਛ ਨਹੀਂ ਕਰਨਾ। ਅਸੀਂ ਦੱਸਤਾ, ਉਹ ਤੋਂ ਬਾਅਦ ਉਹ ਤੋਂ ਬਾਅਦ ਆਪਦਾ ਜੋ ਕੁਛ ਮਰਜ਼ੀ ਕਰੋ। ਠੀਕ ਹੈ ਜੀ। ਕਿਤੇ ਬਾਅਦ ਚੋਂ ਕੋਈ ਸਾਨੂੰ ਦੱਸਿਆ ਨਹੀਂ ਹੈਗਾ, ਮੈਂ ਸਾਰਾ ਕੁਝ ਦੱਸ ਰਿਹਾ। ਮੇਰੇ ਤੋਂ ਭਾਵੇਂ ਆ ਕੇ ਹੁਣ ਪੰਜਾਹ ਵਾਰ ਪੁੱਛ ਲਓ, ਹਰ ਇੱਕ ਚੀਜ਼ ਦਾ ਜਵਾਬ ਦਊਂਗਾ। ਬਾਅਦ ਚੋਂ ਆ ਕੇ ਆਪਦਾ ਕਹੇ ਹੋਣਾ ਮੇਰੀ ਅੱਖ ਨੂੰ ਇਹ ਹੋ ਗਿਆ, ਉਹ ਹੋ ਗਿਆ, ਉਹ ਜ਼ਿੰਮੇਵਾਰ ਤੁਸੀਂ ਹੋਵੋਗੇ, ਅਸੀਂ ਨਹੀਂ ਹੋਵਾਂਗੇ। ਠੀਕ ਹੈ ਜੀ।